ਬਾਈ ਜੀ, ਇਹ ਜਿਹੜਾ ਤੁਸੀਂ ਡਿਜ਼ਾਈਨ ਦੇਖ ਰਹੇ ਹੋ ਜੀ, ਇਹ ਵੱਡੇ ਵੱਡੇ ਜਿਵੇਂ ਗੁਲਾਬ ਬਾਈ ਹੋ ਗਿਆ ਜੀ, ਸਿੱਧੂ ਮੂਸੇਵਾਲਾ ਹੋ ਗਿਆ, ਗਿੱਪੀ ਬਾਈ ਹੋ ਗਿਆ, ਉਹਨਾਂ ਦੇ ਵੱਡੇ ਵੱਡੇ ਜਿਹੜੀਆਂ ਸਟਾਰ ਸੈਲੀਬ੍ਰਿਟੀਆਂ ਹੁੰਦੀਆਂ, ਉਹਨਾਂ ਦੀਆਂ ਕੋਠੀਆਂ ਦੇ ਵਿੱਚ, ਮਹਿਲਾਂ ਦੇ ਵਿੱਚ ਬਾਈ ਜੀ ਇਹ ਦਰਵਾਜ਼ੇ ਲਾਏ ਜਾਂਦੇ ਆ। ਮੈਂ ਕਹਿੰਦਾ ਇਹੋ ਜਿਹੇ ਡਿਜ਼ਾਈਨ ਅਸੀਂ ਦੇਖੇ ਨਹੀਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਇਹ ਅਹ, ਕਿਹੜੀ ਲੱਕੜ ਹੈ ਜੀ ਇਹ ਸਾਨੂੰ?
ਇਹ ਸਾਗਵਾਨ ਦੀ ਲੱਕੜ ਹੈ ਜੀ।
ਜੀ।
ਪ੍ਰੋਪਰ ਆ ਦੇਖੋ, ਸਾਗਵਾਨ ਦੇ ਪੂਰੇ ਪੇਪਰ ਪ੍ਰੋਪਰ ਪਿਆ ਹੋਇਆ ਹੈ।
ਜੀ ਬਾਈ।
ਉਸ ਤੋਂ ਬਾਅਦ ਸੀ ਐਨ ਸੀ ਨਾਲ ਇਹਦੀ ਕਟਿੰਗ ਹੋਈ ਹੋਈ ਹੈ। ਇਹਨੂੰ ਛੱਤੀ ਘੰਟੇ ਲੱਗਦੇ ਆ ਜੀ ਇੱਕ ਪੱਲੇ ਨੂੰ ਤਿਆਰ ਹੋਣ ਵਾਸਤੇ।
ਠੀਕ ਹੈ ਬਾਈ। ਛੱਤੀ ਘੰਟੇ? ਬਾਈ ਕਿੰਨੇ ਟਾਈਮ ਦੀ ਗਾਰੰਟੀ ਹੈ ਇਹਦੀ?
ਬਿਲਕੁਲ, ਮਸ਼ੀਨ ਤੇ। ਇਹ ਪੱਚੀ ਸਾਲ ਦੀ ਗਰੰਟੀ ਹੈ ਜੀ।
ਪੱਚੀ ਸਾਲ ਦੀ ਗਾਰੰਟੀ ਹੈ ਬਾਈ, ਪੱਚੀ ਸਾਲ ਦੀ ਗਾਰੰਟੀ। ਮੈਂ ਕਹਿੰਦਾ ਵੀ ਬੰਦੇ ਦੀ ਇੱਕ ਟਾਈਮ ਦੀ ਗਾਰੰਟੀ ਨਹੀਂ। ਹੋਰ ਪੱਲੇ ਦਿਖਾਓਗੇ ਬਾਈ ਜੀ?
ਹਾਂਜੀ ਹਾਂਜੀ, ਆਜੋ। ਆ ਦੇਖੋ, ਪੱਲੇ ਹੀ ਪੱਲੇ ਆ।
ਆਹ ਦੇਖੋ ਜੀ।
ਆ ਸਾਗਵਾਨ ਆ ਗਿਆ ਜੀ।
ਜੀ ਬਾਈ।
ਡਿਜ਼ਾਈਨ ਤੁਸੀਂ ਕਸਟਮਾਈਜ਼ ਕਰਵਾ ਸਕਦੇ ਹੋ ਆਪਣੇ ਹਿਸਾਬ ਨਾਲ। ਇਹ ਸਾਰੇ ਸਾਗਵਾਨ ਦੇ ਪੱਲੇ ਆ ਗਏ, ਡਿਲੇ ਵਾਲੇ ਪੱਲੇ ਆ ਗਏ।
ਓਕੇ ਜੀ।
ਰੇਟ ਬਹੁਤ ਘੱਟ ਹੈ ਰਹਿਣ ਵਾਲਾ ਇਹਨਾਂ ਦਾ। ਇਹ ਦੇਖੋ, ਪ੍ਰੋਪਰਲੀ ਐਲੀਵੇਟਡ, ਬਿਲਕੁਲ ਸ਼ਾਈਨ ਵਾਲੇ ਮੈਟ ਚਾਹੀਦਾ ਤੁਹਾਨੂੰ, ਨੈਚੁਰਲ ਟੀਕ ਚਾਹੀਦਾ ਹੈਗਾ, ਨੈਚੁਰਲ ਟੀਕ ਆ ਗਿਆ।
ਜੀ।
ਇਹ ਆਪਣਾ ਥੋੜਾ ਬਰਾਊਨਿਸ਼ ਪੰਚ ਆ ਗਿਆ।
ਜੀ।
ਇਹ ਥੋੜਾ ਡਾਰਕ ਬਰਾਊਨ ਕਲਰ ਆ ਗਿਆ।
ਜੀ ਬਾਈ।
ਇਹ ਆਪਣਾ ਹੁਣ ਆ ਗਏ ਜਾਲੀ ਵਾਲੇ ਸਾਗਵਾਨ ਦੇ ਵਿੱਚ।
ਇਹਨਾਂ ਤੇ ਬਾਈ ਜੀ ਪਾਲਿਸ਼ ਕੀਤੀ ਹੋਈ ਹੈ ਨਾ?
ਪਾਲਿਸ਼ ਕੀਤੀ ਹੋਈ ਹੈ ਜੀ।
ਸੋ ਬਾਈ ਪੂਰੀ ਵੀਡੀਓ ਨਾਲ ਜੁੜੇ ਰਹੋ। ਤੁਹਾਨੂੰ ਜੀ ਜੀਰਕਪੁਰ ਵਿਖੇ ਸਾਹਿਲ ਵੁੱਡ ਕਰਾਫਟ ਬਾਈ ਜੀ, ਬਾਈਆਂ ਦਾ ਦਰਵਾਜ਼ਿਆਂ ਦਾ ਕੰਮ ਹੈ। ਜਿਵੇਂ ਤੁਸੀਂ ਵੀਡੀਓ ਦੇ ਉੱਪਰ ਦੇਖ ਰਹੇ ਹੋ ਕਿੰਨੇ ਵਧੀਆ ਦਰਵਾਜ਼ੇ ਹੈ ਜੀ, ਇੱਕ ਨੰਬਰ ਬਾਈਆਂ ਕੋਲੇ ਕੁਆਲਿਟੀ ਹੈ। ਤਰ੍ਹਾਂ ਤਰ੍ਹਾਂ ਦੇ ਜਿਹੜੇ ਤੁਸੀਂ ਵੀਡੀਓ ਦੇ ਉੱਪਰ ਡਿਜ਼ਾਈਨ ਦੇਖ ਰਹੇ ਹੋ, ਮੈਂ ਕਹਿੰਦਾ ਬਾਈ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਇੰਨੇ ਵਧੀਆ ਦਰਵਾਜ਼ੇ, ਵਧੀਆ ਡਿਜ਼ਾਈਨ ਵਾਲੇ ਦਰਵਾਜ਼ੇ ਕਦੇ ਨਹੀਂ ਦੇਖੇ, ਕਿਉਂਕਿ ਬਾਈਆਂ ਦਾ ਬਹੁਤ ਵਧੀਆ ਕੰਮ ਹੈ। ਬਾਈ ਨਾਲ ਗੱਲਬਾਤ ਕਰਦੇ ਹਾਂ ਜੀ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਠੀਕ ਠਾਕ ਹੋ ਜੀ?
ਬਹੁਤ ਵਧੀਆ ਜੀ।
ਬਾਈ ਜੀ ਪਹਿਲਾਂ ਤਾਂ ਆਪਾਂ ਜਿਹੜੇ ਦਰਵਾਜ਼ੇ ਹੈ ਜੀ, ਦਰਵਾਜ਼ਿਆਂ ਬਾਰੇ ਸਾਨੂੰ ਕਲੀਅਰ ਕਰੋ ਜੀ।
ਆਹ ਦੇਖੋ, ਇਹ ਭਾਜੀ ਆਪਣਾ ਸਕਿਨ ਵਾਲਾ ਡੋਰ ਹੈਗਾ।
ਜੀ।
ਇਸ 'ਚ ਤੁਸੀਂ ਡਿਜ਼ਾਈਨ ਤੁਹਾਨੂੰ ਬਹੁਤ ਸਾਰੇ ਮਿਲਣਗੇ। ਟੀ ਪੱਤੀ, ਰਾਊਟਰ, ਜੇ ਤੁਸੀਂ ਡਿਜ਼ਾਈਨ ਮੰਗੋ ਉਹ ਜਿਹਾ ਤੁਹਾਨੂੰ ਡਿਜ਼ਾਈਨ ਮਿਲੇਗਾ।
ਜੀ। ਜੀ ਬਾਈ।
ਕਲਰ ਦੀ ਕੋਈ ਕਮੀ ਨਹੀਂ ਰਹੇਗੀ ਤੁਹਾਡੇ ਕੋਲ। ਆਪਣੇ ਇੱਥੇ ਤਿੰਨ ਸੌ ਪੱਲੇ ਦੀ ਡਿਸਪਲੇ ਲੱਗੀ ਹੋਈ ਹੈ ਪ੍ਰੋਪਰਲੀ।
ਜੀ ਬਾਈ।
ਤਿੰਨ ਸੌ ਪੱਲੇ, ਤੁਸੀਂ ਇੱਕ ਪੱਲਾ ਕੋਈ ਵੀ ਆਪਣਾ ਚੂਜ਼ ਕਰ ਸਕਦੇ ਹੋ। ਇਹ ਪ੍ਰੋਪਰ ਟੀਕ ਦੇ ਲੁੱਕ ਦੇਣ ਵਾਲੇ ਪੱਲੇ ਹੈਗੇ ਆ।
ਜੀ ਬਾਈ। ਜੀ ਬਾਈ।
ਤਿੰਨ ਚਾਰ ਹਜ਼ਾਰ ਤੋਂ ਸਟਾਰਟਿੰਗ ਹੋ ਜਾਂਦੀ ਜੀ ਪੱਲਿਆਂ ਦੀ।
ਠੀਕ ਹੈ ਜੀ।
ਪੰਦਰਾਂ ਸਾਲ ਤੇ ਪੱਚੀ ਸਾਲ ਦੀ ਦੋ ਗਾਰੰਟੀ ਆਏਗੀ ਜੀ।
ਬਾਈ ਜੀ ਪੰਦਰਾਂ ਤੋਂ ਪੱਚੀ ਸਾਲ ਦੀ।
ਬਿਲਕੁਲ ਜੀ।
ਬਾਈ ਜੀ ਪੰਦਰਾਂ ਤੋਂ ਪੱਚੀ ਸਾਲ ਦੀ ਗਾਰੰਟੀ, ਮੈਂ ਕਹਿੰਦਾ ਪੰਦਰਾਂ ਤੋਂ ਪੱਚੀ ਸਾਲ ਦੀ ਗਾਰੰਟੀ ਬਹੁਤ ਵੱਡੀ ਗਾਰੰਟੀ ਹੈ, ਕਿਉਂਕਿ ਬੰਦੇ ਦੀ ਇੱਕ ਮਿੰਟ ਦੀ ਗਾਰੰਟੀ ਨਹੀਂ, ਇਹ ਨਹੀਂ ਪਤਾ ਵੀ ਕਿੱਥੇ ਜਾਂਦੇ ਦਾ ਬੰਦੇ ਦਾ ਪੜਾਕਾ ਪੈ ਜੇ। ਬਾਈ ਤੁਸੀਂ ਐਡੀ ਵੱਡੀ ਗਾਰੰਟੀ ਕਿਵੇਂ ਦਿੰਦੇ ਹੋ ਜੀ?
ਭਾਜੀ ਸਾਡੀ ਖੁਦ ਦੀ ਮੈਨੂਫੈਕਚਰ ਹੈਗੀ ਹੈ।
ਜੀ।
ਅਸੀਂ ਆਪ ਪੱਲਾ ਬਣਾਉਂਦੇ ਆ। ਅਸੀਂ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਆਪ ਪੱਲਾ ਬਣਾਉਂਦੇ ਆ ਤੇ ਸਾਨੂੰ ਪਤਾ ਹੈ ਅਸੀਂ ਕੀ ਪਾਇਆ ਹੋਇਆ।
ਠੀਕ ਹੈ ਜੀ। ਪੱਲਾ ਬਾਈ ਬਣਾ ਦੇਖ ਸਕਦੇ ਹਾਂ ਅਸੀਂ? ਆਹ ਦੇਖੋ ਬਾਈ ਜੀ, ਬਾਈ ਪੱਲਾ ਮੈਂ ਕਹਿੰਦਾ ਵੀ ਜੇ ਤੁਸੀਂ ਅਹ, ਕੋਠੀ 'ਚ, ਫਲੈਟ 'ਚ, ਕਿਸੇ ਵੀ ਜਗ੍ਹਾ ਤੇ ਲਵਾਉਣਾ ਨਾ, ਮੈਂ ਕਹਿੰਦਾ ਵੀ ਚਾਹੇ ਤੇ ਝੋਟਾ ਵੱਜ ਜਾ ਕੇ ਜੀ ਟੁੱਟਦਾ ਨਹੀਂ।
ਪੂਰਾ ਕੱਟ ਕੇ ਦੇਖੋ।
ਬਾਈ ਜੀ ਇਹਦੀ ਅਹ, ਜਿਹੜਾ ਉੱਪਰ ਸਰਮਾਇਕਾ ਸੀਟ ਲੱਗੀ ਹੋਈ ਹੈ, ਇਹਦੀ ਅਹ, ਕੋਈ ਪਾਣੀ ਪੂਣੀ ਨਾ ਖਰਾਬ ਹੋਣ ਵਾਲੀ ਕੋਈ ਗੱਲਬਾਤ?
ਹਾਂਜੀ ਹਾਂਜੀ ਭਾਜੀ। ਭਾਜੀ ਕੋਈ ਪਾਣੀ ਨਾਲ ਖਰਾਬ ਨਹੀਂ ਹੁੰਦਾ। ਮੇਰੇ ਦੋ ਰੇਟ ਹੈਗੇ ਆ।
ਜੀ।
ਸੈਮੀ ਵਾਟਰਪ੍ਰੂਫ ਹੈਗਾ ਜੀ ਦੋ ਸੌ ਰੁਪਏ ਫੁੱਟ, ਫੁੱਲ ਵਾਟਰਪ੍ਰੂਫ ਹੈਗਾ ਜੀ ਢਾਈ ਸੌ ਰੁਪਏ ਫੁੱਟ।
ਜੀ। ਜੀ। ਜੀ ਬਾਈ।
ਜਿੰਨਾ ਮਰਜ਼ੀ ਤੁਸੀਂ ਉਸ ਤੇ ਪਾਣੀ ਪਏ, ਕੁਝ ਵੀ ਹੋਏ, ਜਿਹੜਾ ਫੁੱਲ ਵਾਟਰਪ੍ਰੂਫ ਵਾਲਾ ਹੈ ਉਸ ਨੂੰ ਕਦੀ ਵੀ ਕੁਝ ਨਹੀਂ ਹੋਏਗਾ।
ਜੀ ਬਾਈ। ਠੀਕ ਹੈ ਜੀ। ਬਾਈ
ਡਿਜ਼ਾਈਨ ਤੁਹਾਡੇ ਕੋਲ ਸਾਨੂੰ ਬਹੁਤ ਸਾਰੇ ਤੁਹਾਨੂੰ ਡਿਜ਼ਾਈਨ ਮਿਲਣਗੇ। ਇੱਕ ਵੀ ਤੁਹਾਨੂੰ ਕੋਈ ਵੀ ਇੱਥੇ ਐਵੇਂ ਨਹੀਂ ਹੋਏਗਾ ਕਿ ਤੁਸੀਂ ਮੈਨੂੰ ਇਹ ਵਾਲਾ ਡਿਜ਼ਾਈਨ ਚਾਹੀਦਾ ਹੈ। ਇਹ ਉਹ ਸਿਰੇ ਤੱਕ ਤੁਹਾਨੂੰ ਡਿਜ਼ਾਈਨ ਡਿਜ਼ਾਈਨ ਮਿਲਣਗੇ।
ਬਾਈ ਜਿਵੇਂ ਹੁਣ ਤੁਸੀਂ ਡਿਜ਼ਾਈਨ ਤੇ ਡਿਜ਼ਾਈਨ ਦਿਖਾ ਰਹੇ ਹੋ, ਤਾਂ ਜੇ ਕਿਸੇ ਨੇ ਪਸੰਦੀਦਾ ਡਿਜ਼ਾਈਨ ਬਣਾਉਣਾ ਉਹ ਵੀ ਤੁਸੀਂ ਤਿਆਰ ਕਰਦੇ ਹੋ?
ਹਾਂਜੀ ਹਾਂਜੀ ਵੀਰ ਜੀ, ਜਿਹੜਾ ਤੁਸੀਂ ਕਹੋ ਉਹੋ ਜਿਹਾ ਡਿਜ਼ਾਈਨ ਬਣ ਜਾਏਗਾ ਪ੍ਰੋਪਰਲੀ।
ਜੇ ਜਿਵੇਂ ਤੁਸੀਂ ਇਹ ਦੇਖੋ, ਦੋ ਡਬਲ ਸ਼ੇਡ ਵਾਲੇ ਹੁਣ ਪੱਲੇ ਆ ਗਏ ਸ਼ੁਰੂ ਹੋ ਗਏ।
ਜੀ ਬਾਈ, ਜਿਵੇਂ ਇਹ ਦਰਵਾਜ਼ਾ ਇਹ ਲੱਗਦਾ ਜਿਵੇਂ ਇੱਕ ਪੱਥਰ ਹੁੰਦਾ ਜੀ, ਹੈ ਨਾ, ਗ੍ਰੇਨਾਈਟ ਲੱਗਿਆ ਹੁੰਦਾ
ਹਾਂਜੀ ਹਾਂਜੀ, ਬਿਲਕੁਲ ਗ੍ਰੇਨਾਈਟ ਦੀ ਤਰ੍ਹਾਂ ਹੈਗਾ ਜੀ ਲੁੱਕ ਇਹ ਸਾਰੀ।
ਜੀ।
ਇਹ ਡਬਲ ਸ਼ੇਡ ਚ ਆ ਗਏ ਜੀ ਪੱਲੇ ਆਪਣੇ ਪ੍ਰੋਪਰਲੀ, ਤੁਹਾਨੂੰ ਹਰ ਕੁਆਲਿਟੀ ਵਾਈਜ਼ ਕੋਈ ਸੈਕਰੀਫਾਈਸ ਨਹੀਂ ਕਰਨਾ ਪਏਗਾ।
ਠੀਕ ਹੈ ਜੀ। ਬਾਈ ਜੀ, ਸਾਨੂੰ ਨਾ ਜ਼ਿਆਦਾਤਰ ਜਿਵੇਂ ਫਿਲਮੀ ਲਾਈਨ ਦੀ ਆਡੀਅੰਸ ਦੇਖਦੀ ਹੈ ਜੀ, ਕਿਉਂਕਿ ਚਾਹੇ ਚਾਹੇ ਕਲਾਕਾਰ ਹੈ, ਚਾਹੇ ਡਾਇਰੈਕਟਰ ਹੈ, ਚਾਹੇ ਪ੍ਰੋਡਿਊਸਰ ਹੈ, ਉਹ ਬਾਈ ਜੀ ਫਲੈਟਾਂ ਦੇ ਵਿੱਚ ਰਹਿ ਰਹੇ ਹੈ ਤੇ ਫਲੈਟ ਦੇ ਵਿੱਚ ਜਿਹੜੇ ਆਪਾਂ ਕੰਮ ਕਰਦੇ ਆ ਉਹ ਵਧੀਆ ਚੀਜ਼ ਨਹੀਂ ਲਾਉਂਦੇ ਹੈਗੇ, ਤਾਂ ਉਹ ਤੁਸੀਂ ਉੱਥੇ ਜਾ ਕੇ ਪਹੁੰਚ ਕਰ ਦਿੰਦੇ ਹੋ
ਹਾਂਜੀ ਹਾਂਜੀ ਹਾਂਜੀ, ਬਿਲਕੁਲ ਪਹੁੰਚ ਹੋ ਜਾਂਦੀ ਹੈ ਜੀ, ਆਲ ਓਵਰ ਇੰਡੀਆ ਪਹੁੰਚ ਹੈਗੀ ਆਪਣੀ।
ਜੀ?
ਠੀਕ ਹੈ, ਪੰਜਾਬ ਪੂਰਾ ਫ੍ਰੀ ਹੈਗਾ, ਪੂਰਾ ਪੰਜਾਬ ਫ੍ਰੀ ਹੈਗਾ ਜੀ।
ਪੰਜਾਬ ਫ੍ਰੀ ਹੈ ਜੀ।
ਜਿਹੜਾ ਮਰਜ਼ੀ ਪੱਲਾ ਮੰਗਾਏ, ਇੱਕ ਮੰਗਾਏ, ਦਸ ਮੰਗਾਏ, ਪੰਜਾਬ ਪੂਰਾ ਫ੍ਰੀ ਹੈਗਾ।
ਜੀ ਬਾਈ ਜੀ।
ਆ ਦੇਖੋ ਪ੍ਰੋਪਰਲੀ ਇਹ ਡਿਜ਼ਾਈਨ ਦੇਖੋ।
ਮੈਂ ਕਹਿੰਦਾ ਬਾਈ ਆਹ ਦੇਖੋ ਜੀ ਬਾਈ, ਡਿਜ਼ਾਈਨ ਤਾਂ ਬਾਈਆਂ ਕੋਲੇ ਮੁੱਕਣ ਦੇ ਨਹੀਂ ਆ ਰਹੇ।
ਹਾਂ,
ਤੁਹਾਨੂੰ ਸਾਰੇ ਡਿਜ਼ਾਈਨ ਦਿਖਾਵਾਂਗੇ, ਸਾਨੂੰ ਕਾਹਲੀ ਕਰਨ ਦੀ ਕੋਈ ਹੋ ਨਹੀਂ ਬਾਈ, ਕੋਈ ਕਾਹਲੀ ਨਹੀਂ
ਆ ਦੇਖੋ ਡਿਜ਼ਾਈਨ ਤੁਸੀਂ ਪ੍ਰੋਪਰਲੀ ਦੇਖੋ।
ਜੀ।
ਤੁਸੀਂ ਜਿਹੜੇ ਵੀ ਸ਼ਹਿਰ ਬੈਠੇ ਹੈਗੇ ਹੋ, ਤੁਹਾਨੂੰ ਪ੍ਰੋਪਰ ਉੱਥੇ ਨੂੰ ਸਕਰੀਨਸ਼ਾਟ ਲਓ ਆਪਣਾ, ਆਪਣਾ ਸਾਈਜ਼ ਭੇਜੋ, ਤੁਹਾਡੇ ਕੋਲ ਉੱਥੇ ਡਿਲੀਵਰ ਹੋਏਗਾ, ਤੁਹਾਡੇ ਘਰੇ ਮਾਲ ਛੱਡ ਕੇ ਆਵਾਂਗੇ ਅਸੀਂ।
ਜੀ ਬਾਈ, ਕਈ ਵੀਰ ਪੁਰਾਣੇ ਦਰਵਾਜ਼ੇ ਵੀ ਲਾਉਂਦੇ ਚਾਹਵਾਨ ਹੁੰਦੇ ਜੀ, ਕਈਆਂ ਦਾ ਬਜਟ ਨਹੀਂ ਹੁੰਦਾ ਜੀ।
ਕੋਈ ਗੱਲ ਨਹੀਂ ਵੀਰ ਜੀ, ਆਪਣੇ ਦਰਵਾਜ਼ੇ ਇਹੀ ਵਾਲੇ ਉਹਨਾਂ ਨੂੰ ਵਧੀਆ ਬਜਟ 'ਚ ਦਵਾਂਗੇ ਅਸੀਂ।
ਠੀਕ ਹੈ ਜੀ।
ਤਿੰਨ ਚਾਰ ਹਜ਼ਾਰ ਦਾ ਪੱਲਾ ਹੈ, ਕੋਈ ਜ਼ਿਆਦਾ ਮਹਿੰਗਾ ਪੱਲਾ ਨਹੀਂ ਹੈਗਾ। ਮੈਂ ਤਾਂ ਰੇਟ ਹੀ ਬਹੁਤ ਘਟਾਏ ਹੋਏ ਆ।
ਤਿੰਨ ਤੋਂ ਚਾਰ ਹਜ਼ਾਰ ਰੁਪਏ ਦਾ ਬਾਈ ਜੀ ਪੱਲਾ ਹੈ, ਜੇ ਆਪਾਂ ਕਿਸੇ ਨੇ ਕੋਠੀ 'ਚ ਲਾਉਣਾ ਹੈ, ਫਲੈਟ 'ਚ ਲਾਉਣਾ ਹੈ। ਤੇ ਬਾਈ ਜੀ ਆਪਾਂ ਕਿਸੇ ਪੂਰੇ ਪੰਜਾਬ ਪੰਦਰਾਂ ਸਾਲ ਦੀ ਗਰੰਟੀ ਹੈ ਜੀ।
ਪੰਦਰਾਂ ਸਾਲ ਦੀ ਗਾਰੰਟੀ ਹੈ ਜੀ, ਪੰਜਾਬ ਪੂਰਾ ਫ੍ਰੀ ਹੈਗਾ।
ਜੀ
ਜਦੋਂ ਮਰਜ਼ੀ ਆਓ, ਆਪਣਾ ਘਰ ਬੈਠੇ ਫੋਨ ਤੇ ਆਰਡਰ ਲਿਖਾਓ, ਤੁਹਾਡੇ ਘਰੇ ਅਸੀਂ ਮਾਲ ਪਹੁੰਚਾ ਕੇ ਜਾਵਾਂਗੇ।
ਜੀ
ਪ੍ਰੋਪਰ ਦੇਖੋ ਡਿਜ਼ਾਈਨ।
ਬਾਈ, ਜਿਹੜੀ ਆਪਾਂ ਡਿਲੀਵਰੀ ਕਰਦੇ ਹਾਂ ਜੀ, ਉਹਦਾ ਕੋਈ ਚਾਰਜ ਲੱਗਦਾ ਅਲੱਗ ਜੀ?
ਕੋਈ ਨਹੀਂ, ਚਲੋ ਮਤਲਬ ਪੰਜਾਬ ਪੂਰਾ ਫ੍ਰੀ ਹੈ ਜੀ ਡਿਲੀਵਰੀ ਚਾਰਜ।
ਪੰਜਾਬ ਫ੍ਰੀ ਹੈ ਜੀ।
ਹਾਂਜੀ, ਆਹ ਦੇਖੋ ਡਬਲ ਸ਼ੇਡ, ਜਿਹੋ ਜਿਹਾ ਮਰਜ਼ੀ ਤੁਸੀਂ ਕਹੋ ਉਹ ਜਿਹਾ ਪੱਲਾ ਬਣ ਜਾਏਗਾ।
ਠੀਕ ਹੈ ਜੀ। ਫੈਕਟਰੀ ਬਹੁਤ ਵੱਡੀ ਹੈ ਜੀ ਬਾਈਆਂ ਦੀ, ਬਾਈਆਂ ਦਾ ਸ਼ੋਰੂਮ ਦਾ ਉੱਪਰ ਨੰਬਰ ਚੱਲ ਰਿਹਾ
ਤੁਸੀਂ ਤੁਸੀਂ ਮੈਨੂੰ ਹਾਂਜੀ, ਬਾਕੀ ਤੁਸੀਂ ਸਾਨੂੰ ਕਾਲ ਕਰੋ ਜਦੋਂ ਮਰਜ਼ੀ। ਆ ਦੇਖੋ ਟੈਕਸਚਰ ਵਾਲੇ ਡਿਜ਼ਾਈਨ ਆ ਗਏ ਹੈ ਪ੍ਰੋਪਰਲੀ।
ਜੀ।
ਆ ਲਓ ਜੀ, ਦੇਖੋ ਡਿਜ਼ਾਈਨ ਨਹੀਂ ਆਪਣੇ ਕੋਲ ਮੁੱਕਨੇ ਹੈਗੇ, ਜਿੰਨੇ ਮਰਜ਼ੀ।
ਬਾਈ ਕੰਮ ਤਾਂ ਅਸੀਂ ਬਹੁਤ ਦੇਖਿਆ, ਮੈਂ ਕਹਿੰਦਾ ਵੀ ਜਿਹੜਾ ਬਾਈਆਂ ਦਾ ਕੰਮ ਹੈ ਜੀ।
ਥੋੜਾ ਹੋਰ ਤੁਹਾਨੂੰ ਵਧੀਆ ਵਾਲਾ ਡੋਰ ਦਿਖਾਉਂਦੇ ਹਾਂ।
ਹਾਂਜੀ ਹਾਂਜੀ
ਆ ਦੇਖੋ ਸਾਗਵਾਨ ਦੇ ਡੋਰ ਆ ਗਏ ਜੀ। ਕਿਸੇ ਨੇ ਆਪਣੇ ਵਧੀਆ ਆਪਣਾ ਕੋਠੀ ਬਣਾ ਰਿਹਾ, ਘਰ ਬਣਾ ਰਿਹਾ।
ਬਾਈ, ਜਿਵੇਂ ਗੁਲਾਬ ਸਿੱਧੂ ਬਾਈ ਦੀ ਕੋਠੀ ਦੇ ਵਿੱਚ ਇਹ ਡਿਜ਼ਾਈਨ ਲੱਗਿਆ ਹੋਇਆ ਹੈ, ਸਿੱਧੂ ਬਾਈ ਦੀ ਕੋਠੀ ਦੇ ਵਿੱਚ ਇਹ ਡਿਜ਼ਾਈਨ ਲੱਗਿਆ ਹੋਇਆ ਹੈ, ਬਿਲਕੁਲ ਸੱਚ ਹੈ, ਝੂਠ ਨਹੀਂ, ਕਿਉਂਕਿ ਅਸੀਂ ਗੁਲਾਬ ਬਾਈ ਦੀ ਕੋਠੀ 'ਤੇ ਜਾ ਕੇ ਆਏ ਹਾਂ। ਬਾਈ ਇਹ ਡਿਜ਼ਾਈਨ ਫਿਰ ਸਪੈਸ਼ਲ ਤਿਆਰ ਕਰਦੇ ਹੋ
ਹਾਂਜੀ ਹਾਂਜੀ ਭਾਜੀ, ਔਨ ਡਿਮਾਂਡ, ਤੁਸੀਂ ਜਿਵੇਂ ਕਹੋ ਉਵੇਂ ਤੇ ਤੁਹਾਨੂੰ ਮਿਲ ਜਾਏਗਾ ਪੱਲਾ।
ਜੀ?
ਦੇਖੋ ਡਿਜ਼ਾਈਨਾਂ ਦੀ ਕੋਈ ਕਮੀ ਨਹੀਂ ਹੈ। ਸਾਗਵਾਨ ਆ ਗਿਆ ਜੀ ਪ੍ਰੋਪਰਲੀ, ਤੁਸੀਂ ਕੋਈ ਆਪਣਾ ਡਿਜ਼ਾਈਨ ਦਿਓ, ਉਹੀ ਆਪਾਂ ਬਣਾ ਦਾਂਗੇ ਪ੍ਰੋਪਰ।
ਜੀ।
ਇਹ ਦਿਲੇ ਵਾਲੇ, ਇਹ ਵੀਰੇ ਪੰਜ ਸੌ ਰੁਪਏ ਫੁੱਟ ਹੈ ਜੀ।
ਇਹ ਬਾਈ ਕੀ ਪ੍ਰਾਈਸ ਹੈ ਇਹਦਾ? ਇਹ ਪੰਜ ਸੌ ਰੁਪਏ ਫੁੱਟ ਹੈ ਜੀ।
ਹਾਂਜੀ, ਇਹ ਦਿਲੇ ਵਾਲਾ ਪੱਲਾ ਆ ਗਿਆ, ਪੰਜ ਸੌ ਰੁਪਏ ਫੁੱਟ ਹੈਗਾ ਪ੍ਰੋਪਰਲੀ।
ਜੀ ਬਾਈ। ਜੀ ਬਾਈ।
ਆਹ ਦੇਖੋ ਟੀ ਪੱਤੀ ਵਾਲਾ ਆ ਗਿਆ ਵੀਨੀਅਰ ਚ। ਆਹ ਦੇਖੋ ਐਲੀਵੇਟਡ ਆ ਗਿਆ, ਪ੍ਰੋਪਰਲੀ ਬਣਿਆ ਹੋਇਆ ਹਰ ਤਰ੍ਹਾਂ ਦੇ।
ਜੀ ਜੀ। ਮਤਲਬ ਹਰ ਤਰ੍ਹਾਂ ਦੀ ਕੁਆਲਿਟੀ, ਹਰ ਤਰ੍ਹਾਂ ਦਾ ਡਿਜ਼ਾਈਨ ਜੀ।
ਭਾਜੀ ਸਾਡੇ ਕੋਲ ਦੋ ਹਜ਼ਾਰ ਤੋਂ ਪੱਲਾ ਲੈ ਕੇ ਇੱਕ ਲੱਖ ਰੁਪਏ ਤੱਕ ਪੱਲਾ ਹੈਗਾ।
ਦੋ ਹਜ਼ਾਰ ਤੋਂ ਲੈ ਕੇ ਇੱਕ ਲੱਖ ਰੁਪਏ ਦਾ ਪੱਲਾ ਜੀ, ਕਿਉਂਕਿ ਬਾਈ ਕਿਸੇ ਦਾ ਬਜਟ ਘੱਟ ਹੁੰਦਾ, ਕਿਸੇ ਦਾ ਵੱਡੀਆਂ ਸੈਲੀਬ੍ਰਿਟੀਆਂ ਜਾਂ ਕੋਈ ਚੰਗੇ ਪਰਿਵਾਰ ਵਾਲੇ, ਉਹਨਾਂ ਦਾ ਬਜਟ ਜ਼ਿਆਦਾ ਹੁੰਦਾ। ਤਾਂ ਇਹ ਬਾਈਆਂ ਦਾ ਕੰਮ ਬਹੁਤ ਵਧੀਆ। ਉੱਪਰ ਐਡਰੈਸ ਬਾਈ ਜੀ, ਇੱਕ ਵਾਰੀ ਮੋਬਾਈਲ ਨੰਬਰ ਤੇ ਪੂਰਾ ਐਡਰੈਸ ਬੋਲ ਦਿਓ ਜੀ।
ਭਾਜੀ ਐਸ ਸੀ ਓ ਨੰਬਰ ਛੇ ਸ਼੍ਰੀ ਆਪਣਾ, ਇਹਨੂੰ ਦੁਬਾਰਾ ਕਰ ਦੋ, ਚੰਡੀਗੜ੍ਹ ਹਾਈਵੇ,
ਕੱਟ ਤੋਂ ਕੱਟ ਦਿਓ। ਹਾਂਜੀ,
S C O number ਛੇ, ਚੰਡੀਗੜ੍ਹ ਹਾਈਵੇ, ਨੀਅਰ ਸੇਠੀ ਢਾਬਾ। ਸਾਡੇ ਨੰਬਰ ਚੱਲ ਰਹੇ ਆ ਸਕਰੀਨ ਤੇ, ਸਾਨੂੰ ਕਾਲ ਕਰੋ, ਲੋਕੇਸ਼ਨ ਮੰਗਾਓ, ਜਦੋਂ ਮਰਜ਼ੀ ਆਓ।
ਬਾਈ ਜੀ, ਉੱਪਰ ਮੋਬਾਈਲ ਨੰਬਰ ਚੱਲ ਰਿਹਾ ਜੀ, ਲੋਕੇਸ਼ਨ ਤੇ ਬਾਈਆਂ ਕੋਲ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ। ਬਾਈ ਦਾ ਬਹੁਤ ਵਧੀਆ ਕੰਮ ਹੈ। ਮੈਂ ਕਹਿੰਦਾ ਵੀ ਅਸੀਂ ਪੂਰੇ ਪੰਜਾਬ ਦੇ ਵਿੱਚ ਦਰਵਾਜ਼ੇ ਦੇਖੇ ਹੈ, ਪਰ ਇੰਨੇ ਡਿਜ਼ਾਈਨ, ਇੰਨੀ ਕੁਆਲਿਟੀ ਦੇ, ਇੰਨਾ ਜ਼ਿਆਦਾ ਮਟੀਰੀਅਲ ਅਸੀਂ ਕਿਤੇ ਨਹੀਂ ਦੇਖਿਆ। ਕਿਉਂਕਿ ਵੀਡੀਓ ਨੂੰ ਸ਼ੇਅਰ ਕਰੋਗੇ ਇੱਕ ਵਾਰੀ ਬਾਈ, ਜਿਹੜਾ ਵੀਡੀਓ ਸ਼ੇਅਰ ਕਰਕੇ ਜਾਂ ਤੁਹਾਡੇ ਕੋਲ ਸਕਰੀਨਸ਼ਾਟ ਮਾਰ ਕੇ ਜਾਂ ਤੁਹਾਨੂੰ ਫੋਨ ਕਰਕੇ ਆਊਗਾ ਆਪਣੀ ਵੀਡੀਓ ਦੇਖ ਕੇ ਜੀ।
ਉਹਨੂੰ ਅਸੀਂ ਦਸ ਪਰਸੈਂਟ ਦਾ ਡਿਸਕਾਊਂਟ ਦਵਾਂਗੇ ਹਾਰਡਵੇਅਰ ਦੇ ਉੱਪਰ।
ਲਓ ਜੀ, ਜਿਹੜਾ ਬਾਈ ਆਪਣੀ ਵੀਡੀਓ ਦੇਖ ਕੇ ਆਊਗਾ, ਉਹਨੂੰ ਹਾਰਡਵੇਅਰ ਦੇ ਉੱਪਰ ਦਸ ਪਰਸੈਂਟ ਦਾ ਡਿਸਕਾਊਂਟ ਦਿੱਤਾ ਜਾਊਗਾ। ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।